ਪ੍ਰਮੋਦ ਕੁਮਾਰ।
ਕੀ- ਕੀ ਨਾਮ ਹੈ ਜੀ ਸਰ ਤੁਹਾਡਾ?
ਪ੍ਰਮੋਦ ਕੁਮਾਰ, ਸਬ ਅਫਸਰ ਬਠਿੰਡਾ।
ਜੀ, ਕੀ ਕਹਿਣਾ ਚਾਹੁੰਦੇ ਜੀ?
ਇਹ ਅੱਗ ਜਿਹੜੀ ਮਤਲਬ ਵੀ ਸਾਨੂੰ ਦੋ ਵਜੇ ਸੂਚਨਾ ਮਿਲੀ ਸੀ, ਮਤਲਬ ਵੀ ਬੀਬੀ ਵਾਲਾ ਰੋਡ ਤੇ ਇਲੈਕਟ੍ਰੀਕਲ ਦੀ ਦੁਕਾਨ ਨੂੰ ਅੱਗ ਲੱਗੀ ਹੈ। ਜਦੋਂ ਅਸੀਂ ਇੱਥੇ ਪਹੁੰਚੇ ਤਾਂ ਸ਼ਟਰ ਬਿਲਕੁਲ ਲਾਲ ਹੋ ਚੁੱਕੇ ਸੀਗੇ ਤੇ ਮਤਲਬ ਵੀ ਅੱਗ ਪਹਿਲਾਂ ਵੀ ਲੱਗੀ ਹੋਈ ਸੀਗੀ ਤੇ ਮਤਲਬ ਸਾਨੂੰ ਜਿਹਨੇ ਮੌਕੇ ਤੇ ਚੌਦਾਂ ਗੱਡੀਆਂ ਲੱਗੀਆਂ ਵੀਆਂ ਕੰਮ ਤੇ, ਵਾਰੀ ਵਾਰੀ ਗੱਡੀਆਂ ਭਰ ਕੇ ਪਾਣੀ ਦੀਆਂ ਇੱਥੇ ਆ ਰਹੀਆਂ।
ਕਿੰਨੀਆਂ ਗੱਡੀਆਂ ਹੁਣ ਤੱਕ ਆ ਚੁੱਕੀਆਂ ਨੇ?
ਤੇ ਪੰਜਾਹ ਤੋਂ ਸੱਠ ਗੱਡੀਆਂ ਮਤਲਬ ਪਾਣੀ ਦੀਆਂ ਪਾ ਚੁੱਕੀਆਂ ਸੀ।
ਤੇ ਫਾਇਰ ਸੇਫਟੀ ਦੇ ਕੁਝ ਅੰਦਰ ਹੈਗੇ?
ਨਹੀਂ, ਫਾਇਰ ਸੇਫਟੀ ਫਾਇਰ ਸੇਫਟੀ ਦਾ ਕੋਈ ਪ੍ਰਬੰਧ ਨਹੀਂ, ਗਰਾਊਂਡ ਪਲੱਸ ਟੂ ਬਿਲਡਿੰਗ ਹੈ ਜੀ।
ਨਾਲ ਦੀ ਦੁਕਾਨਾਂ ਤੇ ਵੀ ਨੁਕਸਾਨ ਹੋਇਆ?
ਦੁਕਾਨ ਦੇ ਤਰੇੜਾਂ ਆਈਆਂ, ਨਾਲ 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 ਦੀ ਦੁਕਾਨਾਂ ਦੇ ਤਰੇੜਾਂ ਆਈਆਂ।
ਤੇ ਕਿੰਨੇ ਦਾ ਕਲੇਮ ਕਰ ਰਹੇ ਜੀ, ਸਾਡਾ ਕਿੰਨਾ ਨੁਕਸਾਨ ਹੈ ਇਹ?
ਇਹਨਾਂ ਨੇ ਦੱਸਿਆ ਨਹੀਂ ਸਾਨੂੰ।
ਇਹਨਾਂ ਨੇ ਦੱਸਿਆ?
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ? ਅਕਸਰ ਤੁਸੀਂ ਵੀ ਇਹਨਾਂ ਨੂੰ
ਇਹਨਾਂ ਨੂੰ ਮਤਲਬ ਵੀ ਪਹਿਲਾਂ ਨੋਟਿਸ ਦੇ ਕੇ ਇਹਨਾਂ ਨੂੰ ਪ੍ਰਬੰਧ ਕਰਾਏ ਜਾਣਗੇ ਇਹਨਾਂ ਨੂੰ ਫਾਇਰ ਸੇਫਟੀ।
ਕਿੰਨੀ ਕੀ ਟੀਮਾਂ ਲੱਗੀਆਂ ਜੇ ਗੱਲ ਕੀਤੀ ਐਨਡੀਆਰਐਫ ਦੀ ਟੀਮ?
ਐਨਡੀਆਰਐਫ ਤੇ ਆਈ ਸੀ, ਉਹ ਤਕਰੀਬਨ ਲੇਟ ਛੇ ਕੁ ਵਜੇ ਆਈ ਹੈ ਸਾਡੇ ਕੋਲ ਤੇ
ਕੀ ਤੁਹਾਡੇ ਵੱਲੋਂ ਜਿਹੜਾ ਨੋਟਿਸ ਦਿੱਤਾ ਜਾਂਦਾ, ਉਹ ਕਿਸ ਵਿਸ਼ਾ ਤੇ ਦਿੱ- ਦਿੱਤਾ ਜਾਵੇਗਾ? ਕੀ ਇਹ ਪ੍ਰੋਪਰ
ਇਹਦੇ ਲਈ ਵੀ ਫਾਇਰ ਸੇਫਟੀ ਦੇ ਪ੍ਰਬੰਧ ਕਰਵਾ ਕੇ ਪੰਦਰਾਂ ਦਿਨਾਂ ਦਾ ਇਹਨਾਂ ਨੂੰ ਨੋਟਿਸ ਦਿੱਤਾ ਜਾਊਗਾ ਕਿ ਪੰਦਰਾਂ ਦਿਨਾਂ ਦੇ ਅੰਦਰ ਇਹ ਪ੍ਰਬੰਧ ਕਰਵਾ ਲਓ।
ਪਹਿਲਾਂ ਨਹੀਂ ਸੀ ਇਹਨਾਂ ਕੋਲੇ ਆਪਣਾ ਫਾਇਰ ਸੇਫਟੀ ਪ੍ਰਬੰਧ?
ਕੋਈ ਪ੍ਰਬੰਧ ਨਹੀਂ ਸੀ।
ਠੀਕ ਠੀਕ ਹੈ।
ਜਿਹੜੇ ਸਾਡੀ ਪੀਸੀਆਰ ਪਾਰਟੀ ਨੂੰ ਇੱਥੇ ਅੱਗ ਲੱਗੀ, ਉਹਨਾਂ ਨੇ ਤੁਰੰਤ ਕੰਟਰੋਲ ਰੂਮ ਤੇ ਤੇ ਸੰਬੰਧਿਤ ਡਿਪਾਰਟਮੈਂਟਾਂ ਨੂੰ ਨੋਟ ਕਰਾਇਆ। ਤੁਰੰਤ ਜਿਹੜਾ ਸਾਡੇ ਥਾਣੇ ਦੀ ਤੇ ਪੀਸੀਆਰ ਪਾਰਟੀ ਵੱਲੋਂ ਜਿਹੜਾ ਏਰੀਆ ਦਾ ਕੋਆਰਡੀਨੇਟ ਕੀਤਾ ਗਿਆ, ਟ੍ਰੈਫਿਕ ਨੂੰ ਡਿਵਰਟ ਕੀਤਾ ਗਿਆ ਤੇ ਜਿਹੜਾ ਫਾਇਰ ਬ੍ਰਿਗੇਡ ਵੀ ਮੌਕੇ ਤੇ ਤੁਰੰਤ ਪਹੁੰਚ ਗਈ ਸੀ। ਉਹਨਾਂ ਵੱਲੋਂ ਜਿਹੜਾ ਲਗਾਤਾਰ ਮਿਹਨਤ ਕਰਕੇ ਜਿਹੜਾ ਹੈਗਾ ਅੱਗ ਤੇ ਕਾਬੂ ਪਾਇਆ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਸੀ ਦੱਸੀ?
ਇਹ ਕਰੀਬ ਇੱਕ ਡੇਢ ਵਜੇ ਦੀ ਘਟਨਾ ਹੈ।
ਤੇ ਹੁਣ ਤੱਕ ਕਿੰਨੀਆਂ ਕੁ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ ਨੇ?
ਇਹ ਕਰੀਬ ਵੀਹ ਤੋਂ ਪੱਚੀ ਗੱਡੀਆਂ ਆ ਚੁੱਕੀਆਂ। ਮੈਂ ਇੱਥੇ ਜਿਹੜਾ ਐਨਐਫਐਲ ਉਹਨੂੰ ਵੀ ਬੇਨਤੀ ਕੀਤੀ ਸੀ, ਉਹਨਾਂ ਨੇ ਵੀ ਆਪਦੀ ਗੱਡੀ ਭੇਜਤੀ ਸੀਗੀ ਤੇ ਕਰੀਬ ਵੀਹ ਤੋਂ ਪੱਚੀ ਗੱਡੀਆਂ ਜਿਹੜੀਆਂ
ਕਿਹੜੇ ਕਿਹੜੇ ਵਿਭਾਗ ਤੋਂ ਗੱਡੀਆਂ ਆਈਆਂ ਨੇ?
ਇਹ ਫਾਇਰ ਬ੍ਰਿਗੇਡ ਤੇ ਤੇ ਐਨਐਫਐਲ ਤੋਂ ਜਿਹੜੀਆਂ ਗੱਡੀਆਂ।
ਸੀਆਈਐਸਐਫ ਵੀ ਹੈ?
ਹਾਂਜੀ, ਐਨਡੀਆਰਐਫ ਵੀ ਆ ਗਈ ਸੀ, ਪਰ ਅ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਇਵੈਕੂਏਸ਼ਨ ਦੀ ਲੋੜ ਨਹੀਂ ਪਈ।
ਐਨਡੀਆਰਐਫ ਵੀ? ਕੀ ਗੱਲ ਭਾਜੀ, ਇੰਨੀ ਦੇਰ ਦੀ ਅੱਗ ਲੱਗੀ ਹੈ, ਪੂਰੀ ਨਹੀਂ ਗਈ, ਇੰਨਾ ਹਜੇ ਵੀ ਅੱਗ, ਕਾਰਨ ਕੀ ਮੰਨਦੇ?
ਇਹ ਇੱਕ ਤਾਂ ਜਿਹੜੇ ਹੈਗੇ ਦੁਕਾਨ ਬੰਦ ਹੋਣ ਕਰਕੇ ਜਿਹੜਾ ਹੈਗਾ ਸ਼ਟਰ ਪੱਟ ਕੇ ਜਿਹੜਾ ਹੈਗਾ ਦੁਕਾਨ ਨੂੰ ਖੋਲ੍ਹ ਕੇ ਉਸ ਤੋਂ ਬਾਅਦ ਜਿਹੜਾ ਹੈਗਾ ਇਹਦਾ ਕੰਮ ਸ਼ੁਰੂ ਕੀਤਾ ਗਿਆ ਜਿਹੜਾ ਇਵੈਕੂਏਸ਼ਨ ਦਾ। ਇੱਕ ਦੁਕਾਨ ਲੰਮੀ ਜ਼ਿਆਦਾ ਹੋਣ ਕਰਕੇ ਜਿਹੜਾ ਹੈਗਾ ਉੱਥੋਂ ਅ, ਸ਼ੁਰੂ ਤੋਂ ਅੱਗ ਬੁਝਾਉਂਦੇ ਬੁਝਾਉਂਦੇ ਫਿਰ ਪਹੁੰਚ ਦੂਜੇ ਪਾਸੇ ਤੇ ਫਸਟ ਫਲੋਰ ਤੋਂ ਵੀ ਜਿਹੜਾ ਕੰਧ ਤੋੜ ਕੇ ਜਿਹੜਾ ਉੱਥੇ ਤੱਕ ਪਹੁੰਚਿਆ ਗਿਆ।
ਨਾਲ ਦੀ ਦੁਕਾਨਾਂ ਤੇ ਵੀ ਨੁਕਸਾਨ ਹੋਇਆ ਸਰ?
ਨਾਲ ਦੀਆਂ ਨੁਕਸਾਨ ਤਰੇੜਾਂ ਵਗੈਰਾ ਆਈਆਂ, ਦੁਕਾਨ ਨੂੰ ਕੋਈ ਨੁਕਸਾਨ ਹੋਣ ਜ਼ਿਆਦਾ।
ਕਾਰਨ ਸਮਝ 'ਚ ਆਇਆ ਅੱਗ ਲੱਗਣ ਦਾ ਕੀ ਹੈ?
ਹਾਂਜੀ।
ਕਾਰਨ ਸਮਝ ਆਇਆ ਅੱਗ ਲੱਗਣ?
ਹਜੇ ਨਹੀਂ ਕੋਈ ਕਾਰਨ ਅ, ਸਮਝ ਆਇਆ ਹੈਗਾ ਹਜੇ, ਜਿਹੜਾ ਉਸ ਤੋਂ ਬਾਅਦ ਹੀ ਜਿਹੜਾ ਅੱਗ ਬੁਝਣ ਤੋਂ ਪ੍ਰੋਪਰ ਬਾਅਦ ਹੀ ਜਿਹੜਾ ਹੈਗਾ ਇਸ ਬਾਰੇ ਦੱਸਿਆ ਜਾਏਗਾ।
ਸਰ, ਇਤਲਾਹ ਕਿਹਨੂੰ ਕਿੰਨੇ ਦਿੱਤੀ ਹੈ ਜੇ ਗੱਲ ਕੀਤੀ ਜਾਵੇ? ਦੋ ਵਜੇ ਦੀ ਘਟਨਾ ਹੈਗੀ, ਤੁਹਾਡੇ ਅਹ, ਇੱਥੇ ਗਸ਼ਤ ਕਰ ਰਹੇ ਸੀਗੇ ਦੱਸਿਆ ਜਾ ਰਿਹਾ ਹੈਗਾ।
ਪੀਸੀਆਰ ਪਾਰਟੀ ਸੀਗੀ, ਉਹਨਾਂ ਨੇ ਕੰਟਰੋਲ ਤੇ।